ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Punjabi chamatkari totke ਦੇ ਉੱਪਰ। ਦੋਸਤੋ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ ਕਿ ਸਤੰਬਰ ਮਹੀਨਾ ਕੁੰਭ ਰਾਸ਼ੀ ਵਾਲਿਆਂ ਦੇ ਲਈ ਕਿਵੇਂ ਦਾ ਰਹਿਣ ਵਾਲਾ ਹੈ, ਕੀ ਕੀ ਇਹਨਾਂ ਦੀ ਜ਼ਿੰਦਗੀ ਵਿੱਚ ਬਦਲਾਵ ਹੋਣਗੇ ਤੇ ਕਿਹੜੀਆਂ ਜੇਕਰ ਸਾਵਧਾਨੀਆਂ ਵਰਤ ਲੈਂਦੇ ਹਨ ਤਾਂ ਇਹਨਾਂ ਦੀ ਜ਼ਿੰਦਗੀ ਪਹਿਲਾਂ ਨਾਲੋਂ ਕਾਫੀ ਜ਼ਿਆਦਾ ਖੁਸ਼ਮਈ ਤੇ ਸਾਵਧਾਨੀ ਵਾਲੀ ਹੋ ਜਾਵੇਗੀ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜੈ ਮਾਤਾ ਦੀ ਲਿਖ ਦਿਓ ਤਾਂ ਕਿ ਧਨ ਦੀ ਦੇਵੀ ਮਾਤਾ ਲਕਸ਼ਮੀ ਜੀ ਦੀ ਕਿਰਪਾ 12 ਹੀ ਰਾਸ਼ੀਆਂ ਦੇ ਉੱਪਰ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਦੋਸਤੋ, ਕੁੰਭ ਰਾਸ਼ੀ ਵਾਲਿਓ, ਸਤੰਬਰ ਦਾ ਇਹ ਜਿਹੜਾ ਮਹੀਨਾ ਹੈ ਤੁਹਾਡੇ ਲਈ ਧਨ ਸੰਬੰਧੀ ਬਹੁਤ ਹੀ ਵੱਡੀਆਂ ਵੱਡੀਆਂ ਖੁਸ਼ਖਬਰੀਆਂ ਲੈ ਕੇ ਆਵੇਗਾ। ਤੁਹਾਡੇ ਦੰਪਤੀ ਜੀਵਨ ਦੇ ਬਾਰੇ ਜੇਕਰ ਗੱਲ ਕੀਤੀ ਜਾਵੇ ਤਾਂ ਕੁੰਭ ਰਾਸ਼ੀ ਵਾਲਿਆਂ ਨੂੰ ਦੱਸ ਦਈਏ, ਇਸ ਮਹੀਨੇ ਦੇ ਵਿੱਚ ਚਾਰ ਗ੍ਰਹਿਾਂ ਦਾ ਰਾਸ਼ੀ ਪਰਿਵਰਤਨ ਹੋਣ ਵਾਲਾ ਹੈ। ਸੂਰਜ ਦਾ ਰਾਸ਼ੀ ਪਰਿਵਰਤਨ, ਬੁੱਧ ਦਾ ਰਾਸ਼ੀ ਪਰਿਵਰਤਨ, ਸ਼ੁੱਕਰ ਅਤੇ ਮੰਗਲ ਦਾ ਰਾਸ਼ੀ ਪਰਿਵਰਤਨ ਹੋਵੇਗਾ। ਚਾਰ ਗ੍ਰਹਿਾਂ ਦੇ ਗੋਚਰ ਨਾਲ ਤੁਹਾਡੇ ਤੇ ਜ਼ਬਰਦਸਤ ਪ੍ਰਭਾਵ ਪੈਣ ਵਾਲਾ ਹੈ। ਇਸ ਲਈ ਤੁਹਾਨੂੰ ਦੱਸ ਦਈਏ ਕਿ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਜ਼ਰੂਰ ਸੁਣਿਓ, ਤੁਹਾਡੇ ਲਈ ਜਾਣਕਾਰੀ ਬੜੀ ਹੀ ਮਹੱਤਵਪੂਰਨ ਸਾਬਿਤ ਹੋ ਜਾਵੇਗੀ। ਸਭ ਤੋਂ ਪਹਿਲਾਂ ਸਤੰਬਰ ਮਹੀਨੇ ਦੀ ਕੁੰਡਲੀ ਤੇ ਨਜ਼ਰ ਮਾਰਦੇ ਹਾਂ। ਇਹ ਸਤੰਬਰ ਦੇ ਮਹੀਨੇ ਦੀ ਕੁੰਡਲੀ ਹੈ। ਤੁਸੀਂ ਵੇਖੋਗੇ ਕਿ ਰਾਹੂ ਤੁਹਾਡੀ ਰਾਸ਼ੀ ਵਿੱਚ ਬੈਠੇ ਹਨ ਤੇ ਸ਼ਨੀ ਦੇਵ ਧਨ ਭਾਵ ਵਿੱਚ ਬੈਠੇ ਹਨ, ਬ੍ਰਹਿਸਪਤੀ ਤੁਹਾਡੇ ਪੰਜਵੇਂ ਭਾਵ ਵਿੱਚ ਬੈਠੇ ਹਨ, ਸ਼ੁੱਕਰ ਦੇਵ ਛੇਵੇਂ ਭਾਵ ਦੇ ਵਿੱਚ। ਇਸੇ ਹੀ ਤਰ੍ਹਾਂ ਸੂਰਜ, ਬੁੱਧ ਤੇ ਕੇਤੂ ਤਿੰਨੋਂ ਹੀ ਗ੍ਰਹਿ ਤੁਹਾਡੇ ਸੱਤਵੇਂ ਭਾਵ ਵਿੱਚ ਹਨ। ਸੂਰਜ ਅਤੇ ਬੁੱਧ ਦੋਵੇਂ ਹੀ ਸਤੰਬਰ ਮਹੀਨੇ ਦੇ ਵਿੱਚ ਸਿੰਘ ਰਾਸ਼ੀ ਵਿੱਚ ਪਰਿਵਰਤਨ ਹੋ ਜਾਣਗੇ ਤੇ ਕੰਨਿਆ ਰਾਸ਼ੀ ਵਿੱਚ ਗੋਚਰ ਕਰਨਗੇ। ਮੰਗਲ ਤੁਹਾਡੇ ਅੱਠਵੇਂ ਭਾਵ ਵਿੱਚ ਬੈਠੇ ਹਨ, ਯਾਨੀ ਕਿ ਕੰਨਿਆ ਰਾਸ਼ੀ ਵਿੱਚ ਬੈਠ ਕੇ ਤੁਹਾਡੇ ਲਈ ਬਹੁਤ ਹੀ ਲੱਕੀ ਸਾਬਿਤ ਹੋ ਜਾਣਗੇ। ਹੁਣ ਇਹ ਮੰਗਲ ਕਿਤੇ ਨਾ ਕਿਤੇ 12 ਅਤੇ 13 ਤਰੀਕ ਨੂੰ ਤੁਹਾਡੇ ਲਈ ਬਹੁਤ ਵੱਡੀ ਕੋਈ ਖੁਸ਼ਖਬਰੀ ਲੈ ਕੇ ਆਵੇਗਾ। ਤੁਹਾਡੇ ਲਾਭ ਭਾਵ ਵਿੱਚ ਬੈਠੇ ਹਨ। ਤਾਂ ਇਹ ਤੁਹਾਡੇ ਸਤੰਬਰ ਮਹੀਨੇ ਦੀ ਕੁੰਡਲੀ ਹੈ ਤੇ ਸਭ ਤੋਂ ਪਹਿਲਾਂ ਕੁੰਭ ਰਾਸ਼ੀ ਵਾਲਿਆਂ ਦੀ ਸਿਹਤ ਦੇ ਬਾਰੇ ਗੱਲ ਕਰਦੇ ਹਾਂ। ਸਤੰਬਰ ਦੇ ਮਹੀਨੇ ਵਿੱਚ ਸੂਰਜ ਅਤੇ ਬੁੱਧ ਤੁਹਾਡੇ ਸੱਤਵੇਂ ਭਾਵ ਵਿੱਚ ਬੈਠੇ ਹੋਏ ਹਨ ਤੇ ਸੂਰਜ ਤੇ ਬੁੱਧ ਬੁਧਾਤੀ ਯੋਗ ਬਣਾਉਂਦੇ ਹੋਏ ਨਜ਼ਰ ਆ ਰਹੇ ਹਨ। ਉਸ ਦੀ ਦ੍ਰਿਸ਼ਟੀ ਤੁਹਾਡੀ ਰਾਸ਼ੀ ਤੇ ਹੈ, ਯਾਨੀ ਕਿ ਸੂਰਜ ਅਤੇ ਬੁੱਧ ਦੋਵਾਂ ਹੀ ਗ੍ਰਹਿਾਂ ਤੇ ਹੈ। ਕੁੰਭ ਦੀ ਰਾਸ਼ੀ ਦੀ ਗੱਲ ਕੀਤੀ ਜਾਵੇ ਤਾਂ ਤੁਹਾਡੀ ਜੋ ਵੀ ਮਿਹਨਤ ਤੁਸੀਂ ਕਾਫੀ ਸਮੇਂ ਤੋਂ ਕਰਦੇ ਆ ਰਹੇ ਹੋ, ਉਸ ਦੇ ਵਿੱਚ ਕੁਝ ਫਲ ਤੁਹਾਨੂੰ ਜ਼ਰੂਰ ਪ੍ਰਾਪਤ ਹੋ ਜਾਵੇਗਾ। ਸਤੰਬਰ ਮਹੀਨੇ ਵਿੱਚ ਤੁਹਾਨੂੰ ਕੀਤੇ ਗਏ ਕੰਮਾਂ ਲਈ ਮੈਡਲ ਅਵਾਰਡ ਵੀ ਮਿਲ ਸਕਦਾ ਹੈ। ਸਮਾਜਿਕ ਕੋਈ ਚੰਗਾ ਅਹੁਦਾ ਵੀ ਮਿਲ ਸਕਦਾ ਹੈ। ਸਮਾਜ ਵਿੱਚ ਮਾਨ ਸਨਮਾਨ ਵਿੱਚ ਵਾਧਾ ਹੋ ਜਾਵੇਗਾ। ਸਮਾਜਿਕ ਗਤੀਵਿਧੀਆਂ ਵਿੱਚ ਵੀ ਤੁਹਾਡੀ ਰੁਚੀ ਵਧੇਗੀ ਤੇ ਧਾਰਮਿਕ ਕੰਮਾਂ ਵਿੱਚ ਵੀ ਤੁਸੀਂ ਵੱਧ ਚੜ੍ਹ ਕੇ ਹਿੱਸਾ ਲਓਗੇ।
ਸਤੰਬਰ ਦੇ ਮਹੀਨੇ ਵਿੱਚ ਤੁਹਾਨੂੰ ਵੇਖਿਆ ਜਾਵੇਗਾ ਕਿ ਤੁਸੀਂ ਕਾਫੀ ਗਤੀਵਿਧੀਆਂ ਵਿੱਚ ਭਾਗ ਲੈਂਦੇ ਹੋਏ ਨਜ਼ਰ ਆਓਗੇ ਤੇ ਸਫਲਤਾਪੂਰਵਕ ਸਾਰੇ ਹੀ ਕੰਮ ਤੁਹਾਡੇ ਹੋ ਜਾਣਗੇ। ਇਸ ਸਮੇਂ ਤੁਹਾਡੀ ਕਾਫੀ ਸਾਰੀ ਲੋਕਾਂ ਦੇ ਨਾਲ ਪਹਿਚਾਣ ਵਧੇਗੀ, ਵੱਡੀਆਂ ਹਸਤੀਆਂ ਦੇ ਨਾਲ ਤੁਹਾਡੇ ਚੰਗੇ ਰਿਸ਼ਤੇ ਬਣ ਜਾਣਗੇ। ਸਤੰਬਰ ਦੇ ਮਹੀਨੇ ਵਿੱਚ ਸਿਹਤ ਵੀ ਤੁਹਾਡੀ ਹੁਣ ਚੰਗੀ ਰਹਿਣ ਵਾਲੀ ਹੈ ਤੇ ਸੂਰਜ ਤੇ ਬੁੱਧ ਦੇ ਬੁਧਾਤੀ ਯੋਗ ਬਣਦੇ ਹੋਏ ਨਜ਼ਰ ਆ ਰਹੇ ਹਨ। ਤੁਸੀਂ ਸਤੰਬਰ ਦੇ ਮਹੀਨੇ ਵਿੱਚ ਸਮਾਜਿਕ ਹੋਣ ਵਾਲੇ ਹੋ। ਧਨ ਦੀ ਸਥਿਤੀ ਦੇ ਬਾਰੇ ਗੱਲ ਕੀਤੀ ਜਾਵੇ ਤਾਂ ਉਹਦੇ ਮਾਲਕ ਗੁਰੂ ਹਨ। ਗੁਰੂ ਪੰਜਵੇਂ ਘਰ ਵਿੱਚ ਮੌਜੂਦ ਹਨ ਤੇ ਜਿਸ ਦੇ ਨਾਲ ਤੁਹਾਡੇ ਲਈ ਬਣ ਰਿਹਾ ਹੈ ਮਾਤਾ ਲਕਸ਼ਮੀ ਯੋਗ, ਗਜ ਕੇਸਰੀ ਯੋਗ। ਤੁਹਾਡਾ ਸਤੰਬਰ ਮਹੀਨਾ ਬਹੁਤ ਹੀ ਖੁਸ਼ੀਆਂ ਭਰਿਆ ਰਹਿਣ ਵਾਲਾ ਹੈ ਤੇ ਨਾਲ ਹੀ ਨਾਲ ਗਜ ਕੇਸਰੀ ਯੋਗ ਸਤੰਬਰ ਮਹੀਨੇ ਵਿੱਚ ਬਣੇਗਾ ਤੇ ਜਿਸ ਦੇ ਨਾਲ ਦੋ ਵੱਡੇ ਰਾਜਯੋਗ ਹੋਰ ਬਣ ਜਾਣਗੇ। ਪੂਰਾ ਹੀ ਸਤੰਬਰ ਦਾ ਮਹੀਨਾ ਯਾਨੀ ਕਿ 30 ਸਤੰਬਰ ਤੱਕ ਤੁਹਾਡੇ ਧਨ ਲਾਭ ਕੁੰਭ ਰਾਸ਼ੀ ਵਿੱਚ ਮਿਲਦੇ ਹੋਏ ਨਜ਼ਰ ਆ ਰਹੇ ਹਨ। ਇੰਨੇ ਵੱਡੇ ਰਾਜਯੋਗ ਬਣਨ ਦਾ ਨਿਰਮਾਣ ਹੁੰਦਾ ਜਾ ਰਿਹਾ ਹੈ। ਇਸ ਦੇ ਬਾਵਜੂਦ ਤੁਹਾਨੂੰ ਧਨ ਲਾਭ ਪ੍ਰਾਪਤੀ ਦੇ ਵੀ ਯੋਗ ਬਣਦੇ ਹੋਏ ਨਜ਼ਰ ਆ ਰਹੇ ਹਨ। ਜੇਕਰ ਤੁਹਾਡਾ ਪੈਸਾ ਕਾਫੀ ਸਮੇਂ ਤੋਂ ਕਿਧਰੇ ਰੁਕਿਆ ਹੋਇਆ ਸੀ, ਉਹ ਵੀ ਪੈਸਾ ਹੁਣ ਤੁਹਾਨੂੰ ਵਾਪਸ ਮਿਲ ਜਾਵੇਗਾ ਤੇ ਜੇਕਰ ਧਨ ਲਾਭ ਨਹੀਂ ਸੀ ਹੋਇਆ, ਹੁਣ ਤੁਹਾਨੂੰ ਦੁੱਗਣਾ ਫਾਇਦਾ ਹੋਵੇਗਾ। ਇਸ ਰਾਸ਼ੀ ਵਾਲੇ ਜਿਹੜੇ ਲੋਕ ਦੁਕਾਨਦਾਰੀ ਦੇ ਨਾਲ ਸੰਬੰਧ ਰੱਖਦੇ ਹਨ, ਉਹਨਾਂ ਨੂੰ ਇਸ ਸਮੇਂ ਦੁੱਗਣਾ ਪ੍ਰੋਫਿਟ ਮਿਲਦਾ ਹੋਇਆ ਨਜ਼ਰ ਆਵੇਗਾ। ਪਹਿਲਾਂ ਵੇਖਿਆ ਜਾਵੇ ਜਾਂ ਖੇਤੀ ਜ਼ਮੀਨ ਨਾਲ ਜੋ ਵੀ ਲੋਕ ਸੰਬੰਧ ਰੱਖਦੇ ਹਨ, ਉਹਨਾਂ ਨੂੰ ਵੀ ਕਾਫੀ ਜ਼ਿਆਦਾ ਲਾਭ ਮਿਲ ਜਾਵੇਗਾ ਤੇ ਕਿਰਾਏ ਤੋਂ ਆਮਦਨ ਦਾ ਲਾਭ ਵੀ ਮਿਲਣ ਵਾਲਾ ਹੈ। ਖੇਤੀ ਦੇ ਰੁਝਾਨ ਤੋਂ ਕਾਫੀ ਦੁੱਗਣਾ ਮੁਨਾਫਾ ਮਿਲੇਗਾ। ਜ਼ਮੀਨ ਦੇ ਪੈਂਡਿੰਗ ਕੁਝ ਕੰਮ ਤੁਹਾਡੇ ਸਤੰਬਰ ਮਹੀਨੇ ਦੇ ਵਿੱਚ ਪੂਰੇ ਹੁੰਦੇ ਹੋਏ ਨਜ਼ਰ ਆਉਣਗੇ। ਦੂਜਾ, ਕਿਸੇ ਵੀ ਕੰਮ ਦੀ ਕਮਿਸ਼ਨ ਤੁਹਾਨੂੰ ਵਾਪਸ ਪ੍ਰਾਪਤ ਹੋ ਜਾਵੇਗੀ, ਉਸ ਦਾ ਵੀ ਯੋਗ ਬਣਦਾ ਹੋਇਆ ਨਜ਼ਰ ਆ ਰਿਹਾ ਹੈ। ਤੀਜੀ ਗੱਲ ਜੇ ਵੇਖਿਆ ਜਾਵੇ ਕਿ ਤੁਸੀਂ ਆਪਣੇ ਟੈਲੈਂਟ ਦੇ ਨਾਲ ਕੁਝ ਬਹੁਤ ਹੀ ਧਨ ਲਾਭ ਕਮਾ ਸਕਦੇ ਹੋ। ਬਸ ਤੁਸੀਂ ਆਪਣੇ ਟੈਲੈਂਟ ਦਾ ਇਸਤੇਮਾਲ ਕਰਨਾ ਹੈ ਤੇ ਸਹੀ ਜਾਣ ਪਛਾਣ ਦਾ ਲਿੰਕ ਇਸਤੇਮਾਲ ਕਰਨਾ ਹੈ। ਉਸ ਤੋਂ ਤੁਹਾਨੂੰ ਕਾਫੀ ਜ਼ਿਆਦਾ ਚੰਗਾ ਲਾਭ ਮਿਲਦਾ ਹੋਇਆ ਨਜ਼ਰ ਆਵੇਗਾ। ਨਾਲ ਹੀ ਨਾਲ ਤੁਹਾਨੂੰ ਦੱਸ ਦਈਏ, ਜੇਕਰ ਤੁਸੀਂ ਪੈਸਾ ਕਿਸੇ ਬੰਨੇ ਇਨਵੈਸਟਮੈਂਟ ਕਰਦੇ ਹੋ ਤਾਂ ਉਸ ਤੋਂ ਵੀ ਤੁਹਾਨੂੰ ਦੁੱਗਣਾ ਲਾਭ ਹੋ ਜਾਵੇਗਾ। ਆਨਲਾਈਨ ਵੀ ਤੁਹਾਨੂੰ ਬਹੁਤ ਹੀ ਜ਼ਿਆਦਾ ਫਾਇਦਾ ਹੁੰਦਾ ਹੋਇਆ ਨਜ਼ਰ ਆ ਰਿਹਾ ਹੈ। ਕੁੱਲ ਮਿਲਾ ਕੇ ਧਨ ਦੀ ਸਥਿਤੀ ਕੁੰਭ ਰਾਸ਼ੀ ਵਾਲਿਆਂ ਲਈ ਬਹੁਤ ਹੀ ਚੰਗੀ ਬਣਦੀ ਹੋਈ ਨਜ਼ਰ ਆ ਰਹੀ ਹੈ। ਲਕਸ਼ਮੀ ਯੋਗ ਦੇ ਕਾਰਨ ਬਹੁਤ ਚੰਗੀ ਰਹੇਗੀ, ਰੁਕਿਆ ਹੋਇਆ ਧਨ ਵਾਪਸ ਮਿਲੇਗਾ। ਧਨ ਦੀ ਸਥਿਤੀ ਕਿਤੇ ਨਾ ਕਿਤੇ ਕੁੰਭ ਰਾਸ਼ੀ ਵਾਲਿਆਂ ਦੇ ਲਈ ਬਹੁਤ ਹੀ ਚੰਗੀ ਰਹਿਣ ਵਾਲੀ ਹੈ। ਇਸੇ ਹੀ ਤਰ੍ਹਾਂ ਪਰਿਵਾਰਕ ਖੇਤਰ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਉਸ ਦਾ ਮਾਲਕ ਸ਼ੁੱਕਰ ਹੈ। ਸ਼ੁੱਕਰ ਅਜੇ ਛੇਵੇਂ ਭਾਵ ਵਿੱਚ ਕਰਕ ਵਿੱਚ ਬੈਠੇ ਹਨ ਤੇ ਦੋ ਭਾਗਾਂ ਵਿੱਚ ਵੰਡੀ ਜਾਵੇਗੀ। ਤੁਹਾਡੇ ਸਤੰਬਰ ਦੇ ਮਹੀਨੇ ਵਿੱਚ ਕਿਤੇ ਨਾ ਕਿਤੇ ਕੁੰਭ ਰਾਸ਼ੀ ਦੀ ਸਥਿਤੀ ਪਹਿਲਾਂ 1 ਤਰੀਕ ਤੋਂ ਲੈ ਕੇ ਹੀ 13 ਸਤੰਬਰ ਤੱਕ ਵੇਖੀ ਗਈ ਹੈ। ਸ਼ੁੱਕਰ ਕਰਕ ਵਿੱਚ ਬੈਠੇ ਹਨ ਤਾਂ ਮਾਤਾ ਪਿਤਾ ਦੀ ਸਿਹਤ ਲਈ ਇਹ ਸਮਾਂ ਤੁਹਾਡੇ ਲਈ ਬਹੁਤ ਚੰਗਾ ਰਹਿਣ ਵਾਲਾ ਹੈ।
ਕੁੰਭ ਰਾਸ਼ੀ ਵਾਲਿਓ, ਕਿਤੇ ਨਾ ਕਿਤੇ ਪਰਿਵਾਰ ਵਿੱਚ ਬਜ਼ੁਰਗਾਂ ਦੀ ਸ਼ੂਗਰ ਦੀ ਸਮੱਸਿਆ ਜਾਂ ਹੱਥਾਂ ਪੈਰਾਂ ਵਿੱਚ ਦਰਦ, ਅੱਖਾਂ ਦੀ ਪਰੇਸ਼ਾਨੀ ਤੁਹਾਨੂੰ ਆ ਸਕਦੀ ਹੈ। ਕੁੱਲ ਮਿਲਾ ਕੇ ਪਰਿਵਾਰਕ ਖੇਤਰ 13 ਸਤੰਬਰ ਤੱਕ ਸ਼ੁੱਕਰ ਕਰਕ ਰਾਸ਼ੀ ਵਿੱਚ ਰਹਿਣਗੇ ਤੇ ਉਦੋਂ ਤੱਕ ਥੋੜਾ ਸਮਾਂ ਤੁਸੀਂ ਵਿਅਸਤ ਰਹੋਗੇ। ਫਿਰ ਉਸ ਤੋਂ ਬਾਅਦ 14 ਤਰੀਕ ਤੋਂ 23 ਤਰੀਕ ਤੱਕ ਦੇ ਲੈ ਕੇ ਤੁਹਾਡੇ ਘਰ ਦੇ ਵਿੱਚ ਸ਼ਾਂਤੀ ਦਾ ਮਾਹੌਲ ਬਣਿਆ ਰਹੇਗਾ। ਕੋਈ ਨਾ ਕੋਈ ਪਰਿਵਾਰਕ ਮੈਂਬਰ ਨਾਲ ਸੰਬੰਧਿਤ ਕੋਈ ਵੱਡੀ ਖੁਸ਼ਖਬਰੀ ਤੁਹਾਨੂੰ ਸੁਣਨ ਨੂੰ ਮਿਲ ਸਕਦੀ ਹੈ। ਇਸ ਸਮੇਂ ਦੇ ਵਿੱਚ ਤੁਸੀਂ ਘਰ ਦੇ ਅੰਦਰ ਪਾਠ ਪੂਜਾ ਵੀ ਕਰਵਾ ਸਕਦੇ ਹੋ, ਪਿੱਤਰਾਂ ਦਾ ਦਾਨ ਤੇ ਧਰਮ ਦੇ ਕੰਮ ਵੀ ਕਰਵਾ ਸਕਦੇ ਹੋ। ਕੁੱਲ ਮਿਲਾ ਕੇ 14 ਤਰੀਕ ਤੋਂ 30 ਸਤੰਬਰ ਤੱਕ ਦਾ ਸਮਾਂ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਨਾਰਮਲ ਹੋ ਜਾਵੇਗਾ। ਹੁਣ ਗੱਲ ਕਰਦੇ ਹਾਂ ਜੀ ਕੁੰਭ ਰਾਸ਼ੀ ਵਾਲਿਆਂ ਦੀ, ਜਿਨ੍ਹਾਂ ਦੀ ਛੋਟੀ ਜਾਂ ਵੱਡੀ ਦੋਵਾਂ ਵਿੱਚੋਂ ਕਿਸੇ ਸੰਤਾਨ ਨੂੰ ਇਸ ਸਮੇਂ ਬ੍ਰਹਿਸਪਤੀ ਦੀ ਕਿਰਪਾ ਦੇ ਨਾਲ, ਕਿਉਂਕਿ ਚੰਦਰਮਾ ਤੁਹਾਡੇ ਲਾਭ ਭਾਵ ਵਿੱਚ ਬੈਠੇ ਹਨ, ਤਾਂ ਉਹਨਾਂ ਨੂੰ ਸਰਕਾਰੀ ਜੌਬ ਮਿਲਣ ਦੀ ਸੰਭਾਵਨਾ ਹੈ। ਕਿਤੇ ਨਾ ਕਿਤੇ ਤੁਹਾਡੇ ਲਈ ਗਜ ਕੇਸਰੀ ਯੋਗ ਬਣਦੇ ਹੋਏ ਨਜ਼ਰ ਆ ਰਹੇ ਹਨ। ਸੰਤਾਨ ਛੋਟੀ ਹੈ ਜਾਂ ਵੱਡੀ, ਉਹਨਾਂ ਦੇ ਲਈ ਸਮਾਂ ਉਚਿਤ ਬਣਦਾ ਹੋਇਆ ਨਜ਼ਰ ਆ ਰਿਹਾ ਹੈ। ਕੋਈ ਨਾ ਕੋਈ ਉਹਨਾਂ ਦੇ ਕੈਰੀਅਰ ਨਾਲ ਸੰਬੰਧਿਤ ਕੋਈ ਵੱਡੀ ਖੁਸ਼ਖਬਰੀ ਤੁਹਾਨੂੰ ਪੂਰੀ ਹੁੰਦੀ ਹੋਈ ਨਜ਼ਰ ਆਵੇਗੀ। ਸੰਤਾਨ ਦਾ ਕਿਤੇ ਨਾ ਕਿਤੇ ਸਿਲੈਕਸ਼ਨ ਹੁੰਦਾ ਹੋਇਆ ਨਜ਼ਰ ਆਵੇਗਾ ਅਤੇ ਖਾਸ ਕਰਕੇ ਤੁਹਾਡੀ ਵੱਡੀ ਸੰਤਾਨ 18 ਸਾਲ ਤੋਂ ਜਿਹੜੀ ਉੱਪਰ ਹੈ, ਉਹਨਾਂ ਦਾ ਅਹੁਦਾ, ਤਰੱਕੀ, ਕੋਈ ਨਵੀਂ ਯੋਗ ਨੌਕਰੀ ਵਿੱਚ ਬਣਦੇ ਹੋਏ ਨਜ਼ਰ ਆ ਰਹੇ ਹਨ, ਜਿਸ ਦੇ ਕੁੱਲ ਮਿਲਾ ਕੇ ਪੂਰੇ ਹੀ ਘਰ ਪਰਿਵਾਰ ਵਿੱਚ ਤੁਹਾਡੇ ਖੁਸ਼ੀਆਂ ਦਾ ਮਾਹੌਲ ਬਣ ਜਾਵੇਗਾ। ਉਸ ਵਿੱਚ ਹੁਣ ਕੋਈ ਵੀ ਦਿੱਕਤ ਨਹੀਂ ਆਵੇਗੀ। ਸੰਤਾਨ ਸੁੱਖ ਤੁਹਾਡਾ ਵਧੀਆ ਰਹੇਗਾ। ਤੇ ਇਸੇ ਤਰ੍ਹਾਂ ਹੀ ਸਤੰਬਰ ਮਹੀਨੇ ਵਿੱਚ ਵਿਦਿਆਰਥੀਆਂ ਦੀ ਜੇਕਰ ਗੱਲ ਕੀਤੀ ਜਾਵੇ, ਇੱਥੇ ਤੁਹਾਡੇ ਤੇ ਵੀ ਗਜ ਕੇਸਰੀ ਯੋਗ ਦਾ ਪ੍ਰਭਾਵ ਰਹੇਗਾ। ਉਸ ਦੇ ਪ੍ਰਭਾਵ ਦੇ ਹੋਣ ਦੇ ਕਾਰਨ ਕੋਈ ਰੁਕਿਆ ਹੋਇਆ ਸਟੂਡੈਂਟਸ ਦਾ ਸਬਰ ਵਿੱਚ ਬਣਦਾ ਹੋਇਆ ਨਜ਼ਰ ਆਵੇਗਾ। ਮਾਤਾ ਪਿਤਾ ਜਾਂ ਪਰਿਵਾਰ ਵਾਲੇ ਕੋਈ ਨਾ ਕੋਈ ਤੁਹਾਡੀ ਇੱਛਾ ਪੂਰਤੀ ਤੁਹਾਡੇ ਘਰ ਵਿੱਚ ਹੀ ਕਰ ਦੇਣਗੇ। ਗਜ ਕੇਸਰੀ ਯੋਗ ਦਾ ਜਾਦੂ ਚੱਲੇਗਾ ਤੁਹਾਡੇ ਉੱਪਰ। ਤੁਹਾਨੂੰ ਕੁਝ ਨਾ ਕੁਝ ਇਸ ਸਮੇਂ ਵਧੀਆ ਗਿਫਟ ਮਿਲ ਸਕਦਾ ਹੈ, ਜਿਸ ਦੀ ਤੁਸੀਂ ਕਦੇ ਇੱਛਾ ਜ਼ਾਹਿਰ ਨਾ ਕੀਤੀ ਹੋਵੇਗੀ। ਜੇਕਰ ਵਿਦਿਆਰਥੀ ਹੋ ਚਾਹੇ ਸੰਤਾਨ ਹੋ, ਤਾਂ ਇਸ ਸਮੇਂ ਤੁਹਾਡੇ ਲਈ ਸਮਾਂ ਕਾਫੀ ਲਾਹੇਵੰਦ ਰਹਿਣ ਵਾਲਾ ਹੈ। ਹੁਣ ਗੱਲ ਕਰਦੇ ਹਾਂ ਜੀ ਕੁੰਭ ਰਾਸ਼ੀ ਵਾਲਿਆਂ ਦੀ ਨੌਕਰੀ ਦੀ। ਜਿਹੜੇ ਲੋਕ ਨੌਕਰੀ ਕਰਦੇ ਹਨ, ਉਹਨਾਂ ਦੀ ਨੌਕਰੀ ਲਈ ਖਾਸ ਕਰਕੇ ਸਤੰਬਰ ਦਾ ਮਹੀਨਾ ਬਹੁਤ ਹੀ ਜ਼ਿਆਦਾ ਲਾਭਕਾਰੀ ਰਹਿਣ ਵਾਲਾ ਹੈ, ਕਿਉਂਕਿ ਇੱਥੇ ਗਜ ਲਕਸ਼ਮੀ ਯੋਗ ਬਣਦਾ ਹੋਇਆ ਨਜ਼ਰ ਆ ਰਿਹਾ ਹੈ। ਪੂਰੇ ਸਤੰਬਰ ਦੇ ਮਹੀਨੇ ਵਿੱਚ ਤਿੰਨ ਘਟਨਾਵਾਂ ਕੁੰਭ ਰਾਸ਼ੀ ਵਾਲੇ ਕੈਰੀਅਰ ਵਿੱਚ ਹੁੰਦੀਆਂ ਹੋਈਆਂ ਨਜ਼ਰ ਆਉਣਗੀਆਂ। ਪਹਿਲਾਂ ਕੈਰੀਅਰ ਵਿੱਚ ਕੋਈ ਰੁਕਿਆ ਹੋਇਆ ਕੰਮ ਬਣੇਗਾ, ਫਿਰ ਕੈਰੀਅਰ ਵਿੱਚ ਕੋਈ ਸਤੰਬਰ ਦੇ ਮਹੀਨੇ ਵਿੱਚ ਵੱਡੀ ਖੁਸ਼ਖਬਰੀ ਤੁਹਾਨੂੰ ਮਿਲ ਜਾਵੇਗੀ।
ਨਾਲ ਹੀ ਨਾਲ ਤੁਹਾਨੂੰ ਦੱਸ ਦਈਏ, ਇਸ ਸਮੇਂ ਤੁਹਾਨੂੰ ਕੋਈ ਵੱਡਾ ਪ੍ਰੋਜੈਕਟ ਵੀ ਮਿਲ ਸਕਦਾ ਹੈ। ਮਨ ਵਿੱਚ ਜੇਕਰ ਤੁਹਾਡੇ ਟਰਾਂਸਫਰ ਦੇ ਯੋਗ ਸਨ ਤਾਂ ਉਹ ਵੀ ਬਣਦੇ ਹੋਏ ਨਜ਼ਰ ਆ ਰਹੇ ਹਨ। ਇਸ ਸਮੇਂ ਤੁਹਾਡਾ ਕੋਈ ਫਾਈਲ ਸਿਲੈਕਸ਼ਨ ਵੀ ਹੁੰਦੀ ਹੋਈ ਨਜ਼ਰ ਆ ਰਹੀ ਹੈ। ਪਹਿਲਾਂ ਤਾਂ ਗਜਕੇਸਰੀ ਯੋਗ, ਫਿਰ ਲਕਸ਼ਮੀ ਯੋਗ ਬਣਦੇ ਹੋਏ ਨਜ਼ਰ ਆ ਰਹੇ ਹਨ। ਦੂਜਾ ਜੇ ਵੇਖਿਆ ਜਾਵੇ, ਜੇਕਰ ਤੁਹਾਡੀ ਤਨਖਾਹ ਕਾਫੀ ਸਮੇਂ ਤੋਂ ਰੁਕੀ ਹੋਈ ਸੀ ਤਾਂ ਸੀਨੀਅਰ ਦੀ ਤਾਰੀਫ ਦੇ ਕਾਰਨ ਤੁਹਾਨੂੰ ਦੁੱਗਣੀ ਤਨਖਾਹ ਮਿਲ ਸਕਦੀ ਹੈ। ਨਾਲ ਹੀ ਨਾਲ ਤੁਹਾਨੂੰ ਦੱਸ ਦਈਏ, ਸਤੰਬਰ ਮਹੀਨੇ ਦੇ ਵਿੱਚ ਲਕਸ਼ਮੀ ਯੋਗ ਦੇ ਕਾਰਨ ਕੈਰੀਅਰ ਦੇ ਵਿੱਚ ਤੁਹਾਨੂੰ ਜ਼ਬਰਦਸਤ ਪ੍ਰਭਾਵ ਵੇਖਣ ਨੂੰ ਮਿਲਣਗੇ। ਨੌਕਰੀ ਦੇ ਵਿੱਚ ਵੀ ਕੋਈ ਵੱਡਾ ਧਮਾਕਾ ਹੋ ਜਾਵੇਗਾ ਜਿਸ ਤੇ ਤੁਸੀਂ ਕਦੇ ਸੋਚਿਆ ਵੀ ਨਹੀਂ ਹੋਵੇਗਾ। ਜੇਕਰ ਪਤੀ ਪਤਨੀ ਹੋ ਤਾਂ ਜੇਕਰ ਕਿਸੇ ਵੀ ਗੱਲ ਤੇ ਚਰਚਾ ਕਰਦੇ ਹੋ ਤਾਂ ਉਸ ਵਿੱਚ ਵੀ ਤੁਹਾਨੂੰ ਸੂਰਜ ਦੇਵ ਦੇ ਪ੍ਰਭਾਵ ਦੇ ਕਾਰਨ ਦੁੱਗਣਾ ਲਾਭ ਹੋ ਜਾਵੇਗਾ, ਕਿਉਂਕਿ ਉਹ ਇਸ ਸਮੇਂ ਵੀ ਕੰਨਿਆ ਰਾਸ਼ੀ ਵਿੱਚ ਗੋਚਰ ਕਰਨਗੇ। ਇਸ ਸਮੇਂ ਤੁਹਾਨੂੰ ਧਨ ਲਾਭ ਪ੍ਰਾਪਤੀ ਦੇ ਯੋਗ ਬਣਦੇ ਹੋਏ ਨਜ਼ਰ ਆ ਰਹੇ ਹਨ। ਇਸ ਸਮੇਂ ਤੁਹਾਡੇ ਪਰਿਵਾਰਕ ਸਮੱਸਿਆਵਾਂ ਦਾ ਅੰਤ ਹੋ ਜਾਵੇਗਾ। ਕਿਤੇ ਨਾ ਕਿਤੇ ਪਾਰਟਨਰ ਦੇ ਨਾਲ ਤੁਸੀਂ ਘੁੰਮਣ ਲਈ ਜਾ ਸਕਦੇ ਹੋ। ਇਸ ਸਮੇਂ ਨੌਕਰੀ ਵੱਲੋਂ ਵੀ ਤੁਹਾਨੂੰ ਕਿਸੇ ਵੱਡੇ ਕੰਮ ਦੀ ਆਫਰ ਮਿਲ ਸਕਦੀ ਹੈ, ਜਿਸ ਦੇ ਨਾਲ ਤੁਹਾਡੇ ਸੰਬੰਧ ਆਪਣੇ ਕੰਮਕਾਰ ਵਾਲੀ ਜਗ੍ਹਾ ਤੇ ਹੋਰ ਵੀ ਮਜ਼ਬੂਤ ਹੋ ਜਾਣਗੇ। ਕੁੰਭ ਰਾਸ਼ੀ ਵਾਲੇ ਜਿਹੜੇ ਲੋਕ ਵਪਾਰ ਕਰਦੇ ਹਨ, ਉਹਨਾਂ ਨੂੰ ਦੁੱਗਣਾ ਮੁਨਾਫਾ ਹੋ ਜਾਵੇਗਾ। ਉਹਨਾਂ ਨੂੰ ਕਾਫੀ ਜ਼ਿਆਦਾ ਮੁਨਾਫਾ ਹੋਣ ਦੇ ਕਾਰਨ ਉਹਨਾਂ ਦੇ ਖਰਚਿਆਂ ਵਿੱਚ ਵੀ ਵਾਧਾ ਹੁੰਦਾ ਹੋਇਆ ਨਜ਼ਰ ਆ ਰਿਹਾ ਹੈ। ਜੇਕਰ ਧਨ ਸੰਬੰਧੀ ਕਾਫੀ ਸਮੇਂ ਤੋਂ ਤੁਹਾਡੇ ਘਰ ਦੇ ਵਿੱਚ ਤੁਸੀਂ ਮੁਸ਼ਕਿਲਾਂ ਦਾ ਸਾਹਮਣਾ ਕਰ ਰਹੇ ਸੀ ਤਾਂ ਉਹਨਾਂ ਮੁਸ਼ਕਿਲਾਂ ਦਾ ਵੀ ਹੁਣ ਖਾਤਮਾ ਹੋ ਜਾਵੇਗਾ। ਕੁੱਲ ਮਿਲਾ ਕੇ ਹੁਣ ਸਮਾਂ ਤੁਹਾਡੇ ਪੱਖ ਵਿੱਚ ਹੈ, ਇਸ ਦਾ ਭਰਪੂਰ ਲਾਭ ਉਠਾ ਲਓ। ਇਸ ਸਮੇਂ ਘਰ ਦੇ ਵੱਡੇ ਮੈਂਬਰਾਂ ਦੇ ਵੱਲੋਂ ਵੀ ਤੁਹਾਨੂੰ ਕੋਈ ਗੁੱਡ ਨਿਊਜ਼ ਸੁਣਨ ਨੂੰ ਮਿਲ ਸਕਦੀ ਹੈ, ਜਿਸ ਦੇ ਤੁਸੀਂ ਕਾਫੀ ਸਮੇਂ ਤੋਂ ਇੱਛਾ ਰੱਖਦੇ ਸੀ। ਧੰਨਵਾਦ।